ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਕਈ ਜ਼ਿਮੀਂਦਾਰ ਭਰਾਵਾਂ ਦੇ ਸਵਾਲ ਆ ਰਹੇ ਸੀ ਵੀ ਝੋਨਾ ਖੜ੍ਹ ਗਿਆ, ਜਦੋਂ ਉਹਨਾਂ ਨੂੰ ਜੜ ਪੱਟ ਕੇ ਦੇਖਣ ਲਈ ਕਿਹਾ ਤਾਂ ਜੜ੍ਹਾਂ ਜਿਹੜੀਆਂ ਕਾਲੀਆਂ ਹੋ ਚੁੱਕੀਆਂ ਸੀਗੀਆਂ। ਤਾਂ ਮੈਂ ਸੋਚਿਆ ਵੀ ਇਹਦੇ 'ਤੇ ਅੱਜ ਜਾਣਕਾਰੀ ਸਾਂਝੀ ਕੀਤੀ ਜਾਵੇ ਵੀ ਇਹਦਾ ਕਾਰਨ ਕੀ ਹੈ, ਕਿਹਦੇ ਕਰਕੇ ਜਿਹੜੀਆਂ ਜੜ੍ਹਾਂ ਜ਼ਿਆਦੀਆਂ ਭੂਰੀਆਂ ਹੋ ਜਾਂਦੀਆਂ, ਜਿਵੇਂ ਤੁਸੀਂ ਆਹ ਤਸਵੀਰ 'ਚ ਦੇਖ ਰਹੇ ਹੋ, ਜਾਂ ਕਹਿ ਲਈਏ ਜੜ੍ਹਾਂ ਜ਼ਿਆਦੀਆਂ ਕਾਲੀਆਂ ਹੋ ਜਾਂਦੀਆਂ, ਉਹਦੇ ਕਰਕੇ ਜਿਹੜੀ ਹੈ ਆਪਣੀ ਝੋਨੇ ਦੀ ਗਰੋਥ ਰੁਕ ਜਾਂਦੀ ਹੈ, ਖੜ੍ਹ ਜਾਂਦਾ ਹੈ, ਜ਼ਿਆਦਾ ਚੱਲਦਾ ਨਹੀਂ ਗਾ। ਸੋ ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਜਿਹੜੇ ਮੇਰੇ ਨਵੇਂ ਕਿਸਾਨ ਵੀ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਗੱਲ ਕਰੀਏ, ਇਹਦੇ ਪਿੱਛੇ ਚਾਰ ਤੋਂ ਪੰਜ ਕਾਰਨ ਨੇ ਜਿਹੜਾ ਆਪਣੀਆਂ ਜੜ੍ਹਾਂ ਕਾਲੀਆਂ ਜਾਂ ਜ਼ਿਆਦਾ ਭੂਰੀਆਂ ਹੋ ਜਾਂਦੀਆਂ। ਫਿਰ ਇਹ ਕੀ ਹੁੰਦਾ, ਸੁੱਕ ਜਾਂਦੀਆਂ ਅਤੇ ਮਰ ਜਾਂਦੀਆਂ, ਬਾਅਦ 'ਚ ਨਵੀਂ ਗਰੋਥ ਜਿਹੜੀ ਹੈ ਜੜ੍ਹਾਂ ਦੀ ਸਟਾਰਟ ਹੁੰਦੀ ਹੈ। ਕਈ ਵਾਰ ਜੜ੍ਹਾਂ ਦੇ ਉੱਤੇ ਨਾਲ ਨਾਲ ਜਿਹੜੇ ਤੁਸੀਂ ਛੋਟੇ ਛੋਟੇ ਵਾਲ ਦੇਖਦੇ ਹੋ, ਛੋਟੀਆਂ ਛੋਟੀਆਂ ਜੜ੍ਹਾਂ ਹੋਰ ਹੁੰਦੀਆਂ, ਉਹ ਵੀ ਆਪਣੇ ਬੂਟਿਆਂ ਨੂੰ ਜਿਹੜਾ ਗਰੋ ਕਹਿ ਲਈਏ ਭੋਜਨ ਪਾਣੀ ਦਿੰਦੀਆਂ ਰਹਿੰਦੀਆਂ। ਹੁਣ ਜੇਕਰ ਗੱਲ ਕਰੀਏ, ਸਭ ਤੋਂ ਪਹਿਲਾਂ ਕਈ ਵਾਰ ਆਪਾਂ ਜਦੋਂ ਸਲਫਰ ਪਾ ਦਿੰਦੇ ਹਾਂ ਵਾਹਨ ਦੇ ਵਿੱਚ, ਸਲਫਰ ਜ਼ਿਆਦਾ ਹੋਣ ਕਰਕੇ ਸਲਫਰ ਦੀ ਜਿਹੜੀ ਹੈ ਟੌਕਸੀਸਿਟੀ ਆ ਜਾਂਦੀ ਹੈ, ਜਿਹਦੇ ਕਰਕੇ ਜੜ੍ਹਾਂ ਨੂੰ ਇਹ ਜਿਹੀ ਪ੍ਰੋਬਲਮ ਆ ਸਕਦੀ ਹੈ। ਦੂਜਾ ਕਾਰਨ ਇਹ ਹੁੰਦਾ ਹੈ, ਜਿਵੇਂ ਕਿ ਮੈਂ ਅਕਸਰ ਹੀ ਗੱਲ ਕੀਤੀ ਹੈ ਜਦੋਂ ਵੀ ਆਪਾਂ ਖਾਦ ਖੁਰਾਕ ਦੀ ਵੀਡੀਓ ਬਣਾਈ ਹੈ, ਜ਼ਮੀਨ ਦਾ ਪੀ ਐਚ। ਕੋਸ਼ਿਸ਼ ਕਰੋ ਕਿ ਆਪਾਂ ਜ਼ਮੀਨ ਦੇ ਮਿੱਟੀ ਦਾ ਟੈਸਟ ਜ਼ਰੂਰ ਕਰਾਈਏ, ਕਿਉਂਕਿ ਉੱਥੋਂ ਆਪਾਂ ਨੂੰ ਮਿੱਟੀ ਦਾ ਪੀ ਐਚ ਲੈਵਲ ਜ਼ਰੂਰ ਪਤਾ ਲੱਗੇ। ਜੇਕਰ ਪੀ ਐਚ ਜ਼ਿਆਦਾ ਆਪਣੀ ਜ਼ਮੀਨ ਦਾ, ਤਾਂ ਕੋਸ਼ਿਸ਼ ਕਰੋ ਡੀ ਏ ਪੀ ਘੱਟ ਵਰਤੋ, ਕਿਉਂਕਿ ਜਿਹੜਾ ਡੀ ਏ ਪੀ ਹੈ ਉਹਦਾ ਪੀ ਐਚ ਅੱਠ ਤੋਂ ਲੈ ਕੇ ਸਾਢੇ ਅੱਠ ਤੱਕ ਹੁੰਦਾ, ਉਹਦੀ ਜਗ੍ਹਾ ਆਪਾਂ ਸੁਪਰ ਪਾ ਸਕਦੇ ਹਾਂ। ਜਦੋਂ ਡੀ ਏ ਪੀ ਜ਼ਿਆਦਾ ਪੈ ਜਾਂਦੀ ਹੈ ਤਾਂ ਉੱਥੇ ਜਿਹੜੀ ਹੈ ਪੀ ਐਚ ਲੈਵਲ ਹੈ ਜਿਹੜਾ ਇੱਕ ਵਾਰ ਸੋਇਲ ਦਾ ਜ਼ਿਆਦਾ ਵੱਧ ਜਾਂਦਾ, ਜਿਹਦੇ ਕਰਕੇ ਇਹ ਦਿੱਕਤ ਆਪਾਂ ਨੂੰ ਦੇਖਣੀ ਪੈ ਜਾਂਦੀ ਹੈ। ਤੀਜਾ ਕਾਰਨ ਇਹਦੇ ਪਿੱਛੇ ਇਹ ਹੈ, ਜਿਹੜਾ ਵਾਹਨ 'ਚ ਆਪਾਂ ਪਾਣੀ ਹੈ, ਜਿਵੇਂ ਕਿ ਹੁਣ ਪੰਦਰਾਂ ਕੁ ਦਿਨ ਆਪਾਂ ਖੜ੍ਹਾ ਕੇ ਰੱਖਦੇ ਹਾਂ, ਉਹਦੇ ਨਾਲ ਕੀ ਹੁੰਦਾ, ਆਪਣੇ ਜਿਹੜੇ ਨਦੀਨ ਵੀ ਕਾਬੂ ਹੇਠ ਰਹਿੰਦੇ ਆ, ਬੂਟਾ ਵੀ ਵਧੀਆ ਐਸਟੈਬਲਿਸ਼ ਹੋ ਜਾਂਦਾ, ਸਟੈਂਡ ਹੋ ਜਾਂਦਾ। ਪਰੰਤੂ ਜਦੋਂ ਆਪਾਂ ਜ਼ਿਆਦਾ ਟਾਈਮ ਪਾਣੀ ਜ਼ਿਆਦਾ ਫੁੱਲ ਭਰ ਕੇ ਰੱਖ ਲਈਏ, ਕਾਫੀ ਜ਼ਿਆਦਾ ਪਾਣੀ, ਤਾਂ ਉਹਦੇ ਨਾਲ ਵੀ ਜਿਹੜਾ ਜੜ੍ਹਾਂ ਦੀ ਹੈ ਜਿਹੜੀ ਫਿਰ ਜਦੋਂ ਆਕਸੀਡੇਸ਼ਨ ਪ੍ਰੋਪਰ ਹੁੰਦੀ ਨਹੀਂ ਗੀ, ਤਾਂ ਉਹਦੇ ਕਰਕੇ ਜਿਹੜੇ ਆਪਣੀਆਂ ਜੜ੍ਹਾਂ ਉਹ ਕਾਲੀਆਂ ਪੈਣ ਲੱਗ ਜਾਂਦੀਆਂ ਜਾਂ ਭੂਰੀਆਂ। ਸੋ ਕੋਸ਼ਿਸ਼ ਕਰੀਏ ਆਪਾਂ ਵਿੱਚ ਵਿੱਚ ਜਿਹੜਾ ਖੇਤ ਨੂੰ ਹਵਾ ਲਵਾਉਂਦੇ ਰਹੀਏ, ਖਾਲੀ ਛੱਡੀਏ ਥੋੜ੍ਹਾ ਜਿਹਾ, ਮੰਨ ਲਓ ਪਾਣੀ ਸੁਕਾ ਕੇ ਫਿਰ ਇੱਕ ਦੋ ਦਿਨ 'ਚ ਪਾਣੀ ਲਾਈਏ। ਜਿੱਥੇ ਕਿਤੇ ਬਾਹਲੀ ਜਲਦੀ ਤਰੇੜਾਂ ਪੈ ਜਾਂਦੀਆਂ ਵਾਹਨ ਦੇ ਵਿੱਚ, ਉੱਥੇ ਆਪਾਂ ਨਵੀਂ ਬਣਾਉਣ ਦੀ ਕੋਸ਼ਿਸ਼ ਹੀ ਕਰਨੀ ਆ, ਉੱਥੇ ਆਪਾਂ ਤਰੇੜਾਂ ਪੈਣ ਨਹੀਂ ਦੇਣੀਆਂ।
ਅਤੇ ਇਹਦਾ ਆਪਾਂ ਫ੍ਰੀ ਇਲਾਜ ਇਹੀ ਹੈ ਵੀ ਆਪਾਂ ਜਿਹੜਾ ਵਾਹਣ ਹੈ ਉਹਦੇ 'ਚੋਂ ਪਾਣੀ ਕੱਢ ਲਿਆ ਕਰੀਏ, ਸੁਕਾਈਏ ਟਾਈਮ ਟੂ ਟਾਈਮ। ਕਈ ਮੇਰੇ ਵੀਰ ਆ ਜਿਹੜੇ ਫੰਗੀਸਾਈਡ ਵੀ ਵਰਤ ਰਹੇ ਹੈ, ਜਿਵੇਂ ਦੁਕਾਨਦਾਰ ਫੰਗੀਸਾਈਡ ਕਰਾ ਰਹੇ ਆ, ਫੰਗੀਸਾਈਡ ਵਰਤ ਰਹੇ ਆ, ਉਹਦੇ ਨਾਲ ਵੀ ਕੁਛ ਹੱਦ ਤੱਕ ਇਹ ਜਿਹੜੀਆਂ ਜੜ੍ਹਾਂ ਠੀਕ ਹੋ ਜਾਂਦੀਆਂ। ਅਤੇ ਗੱਲ ਕਰੀਏ ਅੱਗੇ ਗਰੋਥ ਹੈ ਜਿਹੜੀ, ਤੁਸੀਂ ਜੇਕਰ ਫੰਗੀਸਾਈਡ ਆਪਾਂ ਨਹੀਂ ਵਰਤਣੀ ਤਾਂ ਸਭ ਤੋਂ ਵਧੀਆ ਕੀ ਆ, ਆਪਾਂ ਫਟਕੜੀ ਦਾ ਇਸਤੇਮਾਲ ਕਰ ਸਕਦੇ ਹਾਂ। ਇਹਦੇ 'ਤੇ ਅਲੱਗ ਤੋਂ ਵੀ ਵੀਡੀਓ ਪਾਵਾਂਗੇ। ਫਟਕੜੀ ਕੀ ਆ, ਆਪਾਂ ਇੱਕ ਕਿਲੋ ਫਟਕੜੀ ਹੈ ਜਿਹੜੀ ਕਿ ਸੂਤੀ ਕੱਪੜੇ 'ਚ ਵਲੇਟ ਕੇ ਆਪਾਂ ਨੱਕੇ 'ਤੇ ਵੀ ਧਰ ਸਕਦੇ ਹਾਂ ਅਤੇ ਪਾਣੀ ਜਦੋਂ ਲੱਗੂਗਾ ਸਾਰੀ ਨਾਲ ਖੁਰਕ ਚਲੀ ਜਾਊਗੀ। ਉਹਦੇ ਨਾਲ ਜਿਹੜੀ ਇੱਕ ਫਟਕੜੀ ਵੀ ਇੱਕ ਬਲੀਚਿੰਗ ਪਾਊਡਰ ਜਿਵੇਂ ਪਾਣੀ ਦੇ ਵਿੱਚ ਕੰਮ ਕਰਦਾ ਹੁੰਦਾ, ਉਸ ਹਿਸਾਬ ਨਾਲ ਇਹ ਆਪਣਾ ਇੱਕ ਫੰਗੀਸਾਈਡ ਦੀ ਤਰ੍ਹਾਂ ਹੀ ਕੰਮ ਕਰਦਾ ਹੈ। ਇਹ ਜਿਹੜਾ ਆਪਣੀ ਪਾਣੀ ਦੀ ਕਲੀਨ ਕਰਦਾ ਪਾਣੀ ਨੂੰ, ਜਾਂ ਕਹਿ ਲਈਏ ਸਾਫ਼ ਕਰਦਾ ਅਤੇ ਬਿਮਾਰੀਆਂ ਤੋਂ ਵੀ ਜਿਹੜਾ ਬੂਟਿਆਂ ਨੂੰ ਬਚਾਉਂਦਾ। ਹੁਣ ਜੇਕਰ ਆਪਣਾ ਇਸ ਤਰ੍ਹਾਂ ਜਿਹੜਾ ਬੂਟਾ ਖੜ੍ਹ ਗਿਆ ਤਾਂ ਆਪਾਂ ਸਭ ਤੋਂ ਪਹਿਲਾਂ ਤਾਂ ਇਹੀ ਕਰਨਾ ਵੀ ਪਾਣੀ ਦਾ ਆਪਾਂ ਜ਼ਰੂਰ ਦੇਖਣਾ, ਖੇਤ ਨੂੰ ਹਵਾ ਜ਼ਰੂਰ ਲਾਉਣੀ ਹੈ ਤਾਂ ਕਿ ਆਕਸੀਡੇਸ਼ਨ ਹੋਵੇ। ਦੂਜਾ ਆਪਾਂ ਕੀ ਕਰ ਸਕਦੇ ਹਾਂ, ਜਿਹੜੀ ਤੱਤਾਂ ਵਾਲੀ ਸਪਰੇਅ ਹੈ ਉਹ ਕਰ ਦਿਓ, ਜਿਵੇਂ ਕਿ ਕਿਲੋ ਯੂਰੀਆ, ਕਿਲੋ ਲੋਹਾ, ਕਿਲੋ ਮੈਗਨੀਸ਼ੀਅਮ, ਅੱਧਾ ਕਿਲੋ ਕਲੀ ਪਾ ਸਕਦੇ ਹਾਂ। ਇਹਦੀ ਜਿਹੜੀ ਸਪਰੇਅ ਕਰਨ ਨਾਲ ਜਿਹੜੀ ਆਪਣਾ ਬੂਟਾ ਛੇ ਸੱਤ ਦਿਨ ਦੇ ਵਿੱਚ ਵਧੀਆ ਵਧੀਆ ਗਰੋਥ ਕਰ ਜੂਗਾ, ਵਧੀਆ ਟਿੱਲਰ ਨਿਕਲ ਆਉਣਗੇ ਅਤੇ ਦੂਜੇ ਬੂਟਿਆਂ ਦੇ ਨਾਲ ਰਲ ਜੂਗਾ। ਇੱਕ ਜਿਹੜਾ ਕਾਰਨ ਹੈ ਉਹ ਹੁੰਦਾ ਆਇਰਨ ਟੌਕਸੀਸਿਟੀ। ਆਇਰਨ ਟੌਕਸੀਸਿਟੀ ਨਾਲ ਜਿਵੇਂ ਕਿ ਤੁਸੀਂ ਆਹ ਤਸਵੀਰ ਦੇ ਵਿੱਚ ਦੇਖ ਰਹੇ ਹੋ, ਬੂਟੇ ਦੇ ਜਿਹੜੇ ਆ ਬਰਾਊਨਿਸ਼ ਹੋ ਜਾਂਦੇ ਆ, ਜਿਹੜੇ ਪੱਤੇ ਆ ਕਹਿ ਲਈਏ ਭੂਰੇ ਰੰਗ ਦੇ ਹੋ ਜਾਂਦੇ ਆ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਜਿਹੜੀ ਰੂਟ ਦੀ ਜੜ੍ਹ ਦੀ ਜਿਹੜੀ ਆਕਸੀਡੇਸ਼ਨ ਹੈ ਉਹ ਘੱਟ ਜਾਂਦੀ ਹੈ। ਆਕਸੀਡੇਸ਼ਨ ਕਦੋਂ ਹੋਊਗੀ? ਜਦੋਂ ਵਾਹਣ ਨੂੰ ਹਵਾ ਲੱਗੂਗੀ। ਸੋ ਜ਼ਰੂਰੀ ਆਪਾਂ ਵਾਹਣ ਨੂੰ ਹਵਾ ਲਵਾਈਏ। ਜੇਕਰ ਲੋਹੇ ਦੀ ਟੌਕਸੀਸਿਟੀ ਵੱਧਦੀ ਹੈ ਤਾਂ ਉਹਦੇ ਨਾਲ ਆਪਾਂ ਇਸ ਹਿਸਾਬ ਨਾਲ ਆਇਡੈਂਟੀਫਾਈ ਕਰ ਲੈਂਦੇ ਹਾਂ। ਕਈ ਵਾਰ ਪੱਤੇ ਵੀ ਇਸ ਤਰ੍ਹਾਂ ਹੋ ਜਾਂਦੀਆਂ ਅਤੇ ਜੜ੍ਹਾਂ ਵੀ ਕਾਲੀਆਂ ਹੋ ਜਾਂਦੀਆਂ, ਜਿਵੇਂ ਕਿ ਆਹ ਲਿਖਿਆ ਹੋਇਆ ਸਟੰਟਡ ਗਰੋਥ, ਯਾਨੀ ਕਿ ਗਰੋਥ ਹੈ ਜਿਹੜੀ ਹੈ ਰੁਕ ਜਾਂਦੀ ਹੈ। ਲੀਵਸ ਅਪੀਅਰ ਪਰਪਲ brown, ਥੋੜ੍ਹੇ ਜਿਹੇ ਜਾਮਣੀ ਅਤੇ brown ਹੋ ਜਾਂਦੇ ਆ ਜੇਕਰ ਆਇਰਨ ਦੀ ਟੌਕਸੀਸਿਟੀ ਹੋਵੇ, ਲੋਹੇ ਦੀ ਹੋਵੇ। ਲੀਵਸ ਜਿਹੜੇ ਆ ਨੈਰੋ ਨੈਰੋ ਹੋਣਗੇ, ਜ਼ਿਆਦਾ ਚੌੜਾਈ 'ਚ ਨਹੀਂ ਹੋਣਗੇ, ਥੋੜ੍ਹੇ ਪਤਲੇ ਹੋਣਗੇ ਅਤੇ ਇਹਦੇ ਕਰਕੇ ਜਿਹੜਾ ਰੂਟ ਸਿਸਟਮ ਹੈ ਉਹ ਡੈਮੇਜ ਹੋ ਸਕਦਾ ਹੈ with dark brown to black coating on the root surface, ਯਾਨੀ ਕਿ ਜੜ੍ਹਾਂ ਦੇ ਉੱਤੇ ਭੂਰਾਪਣ ਅਤੇ ਕਾਲਾਪਣ ਆ ਸਕਦਾ। ਹੁਣ ਇਹਦੇ ਹੱਲ ਲਈ ਉਹੀ ਚੀਜ਼ਾਂ ਦੱਸੀਆਂ ਜੋ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਜਿਵੇਂ ਕਿ ਕੁਛ ਤਾਂ ਆਪਾਂ ਟੋਲਰੈਂਟ ਵਰਾਇਟੀਜ਼ ਬੀਜ ਸਕਦੇ ਹਾਂ ਜਾਂ you ਇੰਟਰਮਿਟੈਂਟ ਇਰੀਗੇਸ਼ਨ ਕਰਨੀ ਹੈ ਵੀ, ਯਾਨੀ ਕਿ ਆਪਾਂ ਪਾਣੀ ਥੋੜ੍ਹਾ ਸੁਕਾ ਕੇ ਫਿਰ ਨਾਲ ਦੀ ਨਾਲ ਇਰੀਗੇਸ਼ਨ ਕਰਨੀ ਹੈ, ਕੰਟੀਨਿਊਸ ਫਲੱਡਿੰਗ ਨੂੰ ਰੋਕਣਾ। ਪੰਦਰਾਂ ਦਿਨ ਤੋਂ ਵੱਧ ਆਪਾਂ ਪਾਣੀ ਹੈ ਜਿਹੜਾ ਜ਼ਿਆਦਾ ਭਰ ਕੇ ਨਹੀਂ ਰੱਖਣਾ। ਜਿੱਥੇ ਪਾਣੀ ਜੀਰਦਾ ਨਹੀਂ ਉੱਥੇ ਵੀ ਕਈ ਵਾਰ ਪ੍ਰੋਬਲਮ ਆ ਸਕਦੀ ਹੈ, ਉੱਥੇ ਆਪਾਂ ਜਿਪਸਮ ਵਗੈਰਾ ਯੂਜ਼ ਕਰ ਸਕਦੇ ਹਾਂ।
ਅਤੇ ਨਾਲ ਹੀ ਇਹਦੇ ਦੱਸਿਆ ਵੀ ਜਿਹੜਾ ਆਪਾਂ balance use of fertilizer, fertilizer ਆਪਾਂ ਬਹੁਤ ਧਿਆਨ ਨਾਲ ਜਿਹੜੀਆਂ ਯੂਜ਼ ਕਰਨੀਆਂ ਤਾਂ ਕਿ ਜਿਹੜੀ ਆ ਆਪਾਂ ਨੂੰ ਇਹ ਪ੍ਰੋਬਲਮ ਨਾ ਆਵੇ। ਯੂਰੀਆ ਵੀ ਆਪਾਂ ਹਿਸਾਬ ਦੇ ਨਾਲ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇਹ ਨਹੀਂ ਵੀ ਚਾਰ ਚਾਰ ਗੱਟੇ ਆਪਾਂ ਪਾ ਰਹੇ ਹਾਂ, ਜਾਂ ਕੰਮ ਨਹੀਂ ਕਰਨਾ। ਅਤੇ ਜਿਹੜੀ ਪੋਟਾਸ਼ੀਅਮ ਦੀ ਸਪਲਾਈ ਹੈ, ਉਹ ਸਫੀਸ਼ੀਐਂਟ ਹੋਣੀ ਚਾਹੀਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਜਿਹੜੀ ਆਪਾਂ ਨੂੰ ਪ੍ਰੋਬਲਮ ਆਈ ਹੈ ਇਹਦੇ ਵਿੱਚ, ਝੋਨੇ ਦੇ ਵਿੱਚ ਜੜ ਕਾਲੀ ਜਾਂ ਭੂਰੀ ਹੋਣ ਦੀ, ਉਹ ਆਪਣਾ ਹੱਲ ਹੋ ਜੂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।